ਜੋ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਵਰਗਾ ਕੋਈ ਸ਼ਾਹੂਕਾਰ ਹੁੰਦਾ ਹੀ ਨਹੀਂ। ਉਹ ਰਾਜਿਆਂ ਦੇ ਵੀ ਰਾਜੇ ਹੁੰਦੇ ਨੇ। ਜਿਨ੍ਹਾਂ ਦੇ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ ਨਾ, ਮੇਰੇ ਸਤਿਗੁਰੂ ਜੀ ਕਹਿੰਦੇ ਉਹ ਤਾਂ ਕੰਗਾਲ ਨੇ, ਕੰਗਾਲ, ਜਿਨ੍ਹਾਂ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ। ਪੜ੍ਹਦੇ ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਇੱਥੇ ਫਕੀਰ ਕਿਹਾ ਕੰਗਾਲ ਨੂੰ, ਮੰਗਤੇ ਨੂੰ। ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਹੇ ਗੁਰੂ ਰਾਮਦਾਸ ਪਿਤਾ ਜੀ, ਜਿਨ ਕੈ ਹਿਰਦੇ ਤੂੰ ਵਸੈ ਤੇ ਨਰ ਗੁਣੀ ਗਹੀਰ।
ਗਹੀਰ।
ਹੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦੇ ਹਿਰਦੇ ਤੁਹਾਡਾ ਵਾਸਾ ਹੈ, ਉਹ ਤਾਂ ਗੁਣਾਂ ਦੇ ਸਾਗਰ ਨੇ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਆਰਥਿਕ ਹਾਲਤ ਕਮਜ਼ੋਰ ਹੈ, ਇੱਥੋਂ ਤੱਕ ਘਰ ਵਿੱਚ ਰੋਟੀ ਪਕਾਉਣ ਵਾਸਤੇ ਤਵਾ ਵੀ ਨਹੀਂ ਸੀ, ਕੋਈ ਵਧੀਆ ਚੁੱਲ੍ਹਾ ਵੀ ਨਹੀਂ ਹੈਗਾ। ਦੋ ਇੱਟਾਂ ਖੜੀਆਂ ਕਰਕੇ ਨਾ ਉੱਤੇ ਇੱਕ ਪੱਥਰ ਦਾ ਟੁਕੜਾ ਰੱਖ ਕੇ ਉੱਤੇ ਰੋਟੀ ਪਕਾਉਂਦੇ ਸਨ ਰਾਗੀ ਮਨਸਾ ਸਿੰਘ ਜੀ। ਹਰ ਵੇਲੇ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦੇ ਸਨ, ਕਦੀ ਉਲਾਂਭਾ ਨਹੀਂ ਦਿੱਤਾ। ਹਰ ਵੇਲੇ ਮੁੱਖ ਤੇ ਇਹ ਗੱਲ ਹੁੰਦੀ ਸੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਅੰਦਰੋਂ ਪੁਕਾਰ ਕਰਦੇ ਸਨ, ਹੇ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਜੀ ਤੇਰਾ, ਧੰਨ ਗੁਰੂ ਰਾਮਦਾਸ ਜੀ ਤੇਰਾ, ਹੇ ਧੰਨ ਗੁਰੂ ਰਾਮਦਾਸ ਜੀ ਤੇਰਾ, ਮੇਰੇ ਧੰਨ ਗੁਰੂ ਰਾਮਦਾਸ ਜੀ ਤੇਰਾ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਹਰ ਵੇਲੇ ਸ਼ੁਕਰਾਨਾ ਕਰਨਾ। ਤੇ ਇਹ ਗੱਲ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ। ਕਿਤੇ ਮਹਾਰਾਜਾ ਰਣਜੀਤ ਸਿੰਘ ਆਪ ਰਾਗੀ ਮਨਸਾ ਸਿੰਘ ਦੇ ਘਰ ਗਿਆ। ਹੁਣ ਜਾ ਕੇ ਬੂਹਾ ਖੜਕਾਇਆ, ਆਖਿਆ ਰਾਗੀ ਸਿੰਘ ਜੀ ਦਰਵਾਜ਼ਾ ਖੋਲੋ। ਅੰਦਰੋਂ ਆਵਾਜ਼ ਆਈ ਵੀ ਕੌਣ? ਆਖਿਆ ਮੈਂ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ। ਆਖਿਆ ਇੱਕ ਰਾਜੇ ਨੂੰ ਮੇਰੇ ਨਾਲ ਕੀ ਕੰਮ ਪੈ ਗਿਆ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਅੱਗੋਂ ਬੜੀ ਨਿਮਰਤਾ ਦੇ ਨਾਲ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ ਵੀ ਮੈਂ ਤੁਹਾਨੂੰ ਮਿਲਣਾ ਨਹੀਂ ਚਾਹੁੰਦਾ, ਵੀ ਦਰਵਾਜ਼ਾ ਖੋਲੋ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਜਦੋਂ ਪ੍ਰੇਮ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਬੇਨਤੀ ਕੀਤੀ, ਉਹ ਰਾਗੀ ਮਨਸਾ ਸਿੰਘ ਜੀ, ਮੈਂ ਇੱਥੇ ਰਾਜਾ ਬਣ ਕੇ ਨਹੀਂ ਆਇਆ, ਗੁਰੂ ਰਾਮਦਾਸ ਦਾ ਸੇਵਕ ਬਣ ਕੇ ਆਇਆ, ਦਰਵਾਜ਼ਾ ਖੋਲੋ। ਦਰਵਾਜ਼ਾ ਖੋਲ੍ਹਿਆ ਰਾਗੀ ਮਨਸਾ ਸਿੰਘ ਜੀ ਨੇ, ਦਰਵਾਜ਼ਾ ਖੋਲ੍ਹਿਆ, ਹੱਥ ਜੋੜ ਲਏ ਮਹਾਰਾਜਾ ਰਣਜੀਤ ਸਿੰਘ ਨੇ। ਕਹਿੰਦੇ ਮੈਨੂੰ ਪਤਾ ਲੱਗਾ ਤੁਹਾਡੀ ਆਰਥਿਕ ਹਾਲਤ ਕਮਜ਼ੋਰ ਹੈ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ। ਤਾਂ ਅੱਗੋਂ ਬੜੀ ਨਿਮਰਤਾ ਦੇ ਵਿੱਚ ਰਾਗੀ ਮਨਸਾ ਸਿੰਘ ਜੀ ਨੇ ਦੋਵੇਂ ਹੱਥ ਜੋੜ ਲਏ। ਆਖਿਆ ਉਹ ਰਾਜਨ ਮਹਾਰਾਜਾ ਰਣਜੀਤ ਸਿੰਘ, ਜਿਸ ਖਜ਼ਾਨੇ 'ਚ ਤੂੰ ਮੇਰੀ ਮਦਦ ਕਰਨੀ ਹੈ, ਉਹ ਖਜ਼ਾਨਾ ਕਿੱਥੋਂ ਲਿਆ ਜੀ? ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਉਹ ਖਜ਼ਾਨਾ ਮੈਂ ਗੁਰੂ ਰਾਮਦਾਸ ਦੇ ਕੋਲੋਂ ਲਿਆ। ਤੇ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ, ਮੈਂ ਆਪਣੇ ਪਿਤਾ ਦੇ ਕੋਲੋਂ ਮੰਗ ਲਾਂਗਾ, ਆਪਣੇ ਬਾਪੂ ਦੇ ਕੋਲੋਂ ਮੰਗ ਲਾਂਗਾ, ਮੈਨੂੰ ਤੇਰੀ ਮਦਦ ਦੀ ਲੋੜ ਨਹੀਂ, ਮੈਨੂੰ ਤੇਰੀ ਸਹਾਇਤਾ ਦੀ ਲੋੜ ਨਹੀਂ, ਮੈਂ ਤੇਰੀ ਸਹਾਇਤਾ ਕਰਨੀ ਚਾਹੁੰਦਾ। ਆਖਿਆ, ਰਾਜਨ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ, ਮੈਂ ਆਪਣੇ ਬਾਪੂ ਕੋਲ ਮੰਗ ਲਾਂਗਾ, ਆਪਣੇ ਪਿਤਾ ਕੋਲੋਂ ਮੰਗ ਲਾਵਾਂਗਾ। ਕਿ ਆਖਿਆ ਵੀ ਤੇਰਾ ਬਾਪੂ ਕੌਣ ਹੈ, ਤੇਰਾ ਪਿਤਾ ਕੌਣ ਹੈ? ਤੇ ਉਸ ਵੇਲੇ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ। ਆਖੋ ਧੰਨ ਗੁਰੂ
ਰਾਮਦਾਸ ਜੀ।
ਮੇਰੇ ਬਾਪੂ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਜਿੰਨੀਆਂ ਦਾਤਾਂ ਮੇਰੇ ਬਾਪੂ ਨੇ ਮੈਨੂੰ ਦਿੱਤੀਆਂ ਨਾ, ਅਜੇ ਤੱਕ ਉਹ ਦਾਤਾਂ ਦਾ ਸ਼ੁਕਰਾਨਾ ਵੀ ਨਹੀਂ ਕੀਤਾ। ਜੇ ਕਿਸੇ ਚੀਜ਼ ਦੀ ਮੈਨੂੰ ਲੋੜ ਹੋਵੇਗੀ ਨਾ, ਮੈਂ ਆਪਣੇ ਬਾਪੂ ਦੇ ਕੋਲੋਂ, ਆਪਣੇ ਪਿਤਾ ਧੰਨ ਗੁਰੂ ਰਾਮਦਾਸ ਜੀ ਦੇ ਕੋਲੋਂ ਮੰਗ ਲਾਂਗਾ। ਰਾਜਾ ਵੀ ਬੜਾ ਹੈਰਾਨ ਹੋਇਆ, ਮਹਾਰਾਜਾ ਰਣਜੀਤ ਸਿੰਘ ਪਿਆਰ ਦੇ ਨਾਲ ਇਹ ਜੇ ਗੁਰਸਿੱਖ ਦੇ ਚਰਨਾਂ ਤੇ ਨਮਸਕਾਰ ਕਰਕੇ ਵਾਪਸ ਚਲਾ ਗਿਆ। ਵੇਖੋ ਕਿੱਡੇ ਪਿਆਰ ਵਾਲੇ ਸਿੱਖ ਨੇ ਰਾਗੀ ਮਨਸਾ ਸਿੰਘ ਜੀ। ਐਸੇ ਸਿੱਖਾਂ ਤੋਂ ਸਦਕੇ ਜਾਈਏ। ਗੁਰੂ ਨੇ ਐਡਾ ਸਬਰ, ਐਡਾ ਸੰਤੋਖ ਦਿੱਤਾ, ਘਰ 'ਚ ਤਵਾ ਵੀ ਨਹੀਂ, ਫਿਰ ਵੀ ਹਰ ਵੇਲੇ ਇਹ ਗਾਉਂਦੇ ਨੇ, ਹੇ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ।